ਹਾਜੀ ਇਸਰਦਤ ਯੋਖਾਰ ਦਾ ਲੱਖ ਲੱਖ ਵਧਾਈਆਂ ਸਾਰਿਆਂ ਨੂੰ ਸਾਡੇ ਐਮਐਲਏ ਸਾਹਿਬ ਬਾਜੋਆ ਸਾਹਿਬ ਵੀ ਸਾਡੇ ਕੋਲ ਆਏ ਨੇ ਇਸਰਦ ਦੀਆਂ ਮੁਦਈਆ ਦੇਣ ਵਾਸਤੇ ਬਾਜੋਆ ਸਾਹਿਬ ਨੂੰ ਵੀ ਬਹੁਤ ਬਹੁਤ ਧੰਨਵਾਦ ਪ੍ਰਵਾਸ ਕਰਦਾ ਹਾਂ ਸਾਡੇ 크੍ਰਿਸਚੀਨ ਪਾਈ ਜਾਰੇ ਵਾਸਤੇ ਜੋ ਵੀ ਬਾਜੋਆ ਬਾਜੋਆ ਸਾਹਿਬ ਕੋਲ ਹੋ ਸਕਦਾ ਉਹ ਆਪਣੇ ਇਲਾਕੇ ਵਿੱਚ ਕਰੇ ਮੈਂ ਅੱਜ ਇੱਥੇ ਫਤਗੜ ਜੂੜੀਆਂ ਚਰਚ ਚ ਆਇਆ ਫਾਦਰ ਸੌਰ ਮਿਲਿਆ ਈਸਟਰ ਦੀ ਵਧਾਈ ਦਿੱਤੀ ਸਾਰੇ ਵੀਰਾਂ 크ਿਸਤਨ ਵੀਰਾਂ ਨੂੰ ਅੱਜ ਦੇ ਦਿਨ ਸਾਡੇ ਪ੍ਰਭੂ ਮੁੜ ਕੇ ਦੁਨੀਆ ਦੇ ਪ੍ਰਗਟ ਹੋਏ ਸੀਗੇ ਸੋ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਤੇ ਉਹਨਾਂ ਦੇ ਦੱਸੇ ਰਾਹਾਂ ਦੇ ਕੋਸ਼ਿਸ਼ ਕਰੀਏ ਵੀ ਸਾਰੇ ਜੋ ਇਸ ਹਮ ਸੀਜੀ ਨੇ ਸਾਨੂੰ ਰਾਤ ਦਾ ਸੱਚ ਸੁਖ ਸ਼ਾਂਤੀ ਦਾ ਉਹਤੇ ਚੱਲਣ ਦੀ ਕੋਸ਼ਿਸ਼ ਕਰੀਏ ਤੇ ਫਿਰ ਮੈਂ ਸਾਰੇ 크ਿਸਤਨ ਵੀਰਾਂ ਨੂੰ ਈਸਟਰ ਦੀ ਬਹੁਤ-ਬਹੁਤ ਵਧਾਈ ਦੇਦਾ ਅੱਜ ਪ੍ਰਭੂ ਯਿਸੂ ਮਸੀਹ ਦਾ ਜੀ ਉੱਠਣ ਦਾ ਇਤਿਹਾਸ ਜਿਹੜਾ ਪੂਰੇ ਵਰਲਡ ਵਿੱਚ ਮਨਾਇਆ ਜਾਂਦਾ ਹੈ ਔਰ ਬੜੀ ਮਾਨ ਦੀ ਗੱਲ ਹੈ ਕਿ ਸਾਡੇ ਸਾਬਕਾ ਮੰਤਰੀ ਸਾਡੇ ਐਮਐਲਏ ਸਾਡੇ ਸੀਨੀਅਰ ਕਾਂਗਰਸੀ ਆਗੂ ਸਰਦਾਰ ਅਤਰਪ੍ਰੇਜਿੰਦਰ ਸਿੰਘ ਬਾਜਵਾ ਸਾਹਿਬ ਸਾਡੇ ਚਰਚ ਦੇ ਵਿੱਚ ਫਾਦਰ ਜੋਨੀ ਜੀ ਸਾਡੇ ਜਿਹੜੇ ਇਲਾਕੇ ਦੇ ਇੰਚਾਰਜ ਨੇ ਸਾਡੇ ਡੀਨ ਨੇ ਉਹਨਾਂ ਦੇ ਨਾਲ ਸਾਰੇ 크ਿਸਚੀਅਨ ਭਾਈਚਾਰੇ ਦੇ ਨਾਲ ਉਹ ਇਸ ਦਿਨ ਨੂੰ ਸਾਂਝਾ ਕਰਨ ਆਏ ਨੇ ਵਧਾਈ ਦੇਣ ਆਏ ਨੇ ਔਰ ਮੈਂ ਆਸ਼ ਕਰਦਾ ਹਾਂ ਕਿ ਸਾਡਾ ਭਾਈਚਾਰਾ ਜਿਹੜਾ ਆ ਉਹ ਹਮੇਸ਼ਾ ਕਬੂ ਦੇ ਜਿਹੜੇ ਦਸਾਏ ਮਾਰ ਗਿਆ ਉਸ ਤੇ ਚੱਲੂਗਾ ਔਰ ਸਾਧਿਆ ਨੂੰ ਮੇਰੇ ਲੋ ਬਹੁਤ ਬਹੁਤ ਲੱਖ ਲੱਖ ਵਧਾਈ